ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਸ਼ਾਹਪੁਰ ਵਿੱਚ ਖਾਲ ਨੂੰ ਲੈ ਕੇ ਇੱਕ ਵਿਅਕਤੀ ਦੇ ਕਤਲ ਦੇ ਮਾਮਲੇ ਵਿੱਚ ਮ੍ਰਿਤਕ ਦੇ ਪਰਿਵਾਰ ਵਾਲਿਆਂ ਵੱਲੋਂ ਪੁਲਿਸ ਤੇ ਸੁਣਵਾਈ ਨਾ ਕਰਨ ਦੇ ਦੋਸ਼ ਲਗਾਉਂਦਿਆਂ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਕੋਈ ਸੰਤੋਸ਼ਜਨਕ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਉਹਨਾਂ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਤੇ ਰੱਖ ਕੇ ਓਵਰਬ੍ਰਿਜ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਕਰਨੈਲ ਸਿੰਘ ਜੀ ਮੇਰਾ ਨਾਮ ਹੈ ਜੀ, ਪਿੰਡ ਸ਼ਾਹਪੁਰ ਹੈ ਜੀ। ਇਹ ਭਾਣਜਾ ਜੀ ਬੁੱਧ ਪ੍ਰਕਾਸ਼, ਖਾਲੇ ਦਾ ਰੋਲਾ ਸੀ ਜੀ। ਉੱਥੇ ਗਏ ਨੇ, ਲੜਾਈ ਝਗੜੇ ਤੋਂ ਕਿਨਾਰਾ ਕਰਦੇ ਸੀ, ਇਹ ਰੋਕਣ ਗਿਆ ਵੀ ਸਾਡਾ ਸਟੇ ਹੋਇਆ ਹੈ ਜੀ, ਕੋਰਟ ਦਾ ਜਿਵੇਂ ਫੈਸਲਾ ਹੋਵੇਗਾ ਸਾਨੂੰ ਉਹ ਮਨਜ਼ੂਰ ਹੈ, ਜੇ ਉਹ ਕਹਿੰਦੇ ਢਾਣਾ ਹੈ ਤਾਂ ਢਾਹ ਦਿੰਨੇ ਆ। ਉਲਟਾ ਪੰਚਾਇਤ ਆਈ ਪੂਰੀ ਸਾਡੇ ਪਿੰਡ ਦੀ, ਪੂਰੀ ਪੰਚਾਇਤ ਆਈ, ਪੰਚਾਇਤ ਦਾ 100-200 ਬੰਦਾ ਨਾਲ ਹੋਵੇਗਾ, ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਖਾਲਾ ਢਾਹ ਦਿੱਤਾ। ਸਾਡੇ ਬੰਦੇ ਨੇ ਰੋਕਿਆ ਤੇ ਮਗਰੋਂ ਆਉਂਦੇ ਜਦੋਂ ਇਹ ਤੁਰਨ ਲੱਗਿਆ ਤੇ ਬੈਕ ਸਾਈਡ ਉਹਨਾਂ ਨੇ ਰਾੜ ਮਾਰ ਦਿੱਤੀ। ਮੌਤ ਮੌਕੇ ਤੇ ਹੋ ਗਈ। ਇੱਟਾਂ ਰੋੜਿਆਂ ਨਾਲ ਜਿਹੜਾ ਪੂਰੀ ਪੰਚਾਇਤ ਨਾਲ ਸੀ ਜੀ, ਸਾਡਾ ਸਰਪੰਚ ਤੱਕ ਨਾਲ ਸੀ। ਬ੍ਰਦਰ ਮੇਰੇ ਨੇ ਖੁਦ ਆਖਿਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਬਾਈ ਬੰਦੇ ਥੋੜੇ ਮਰਵਾਣੇ ਯਾਰ, ਪੰਚਾਇਤਾਂ ਦਾ ਕੰਮ ਹੁੰਦਾ, ਮਸਲਾ ਜਿਹੜਾ ਹੈ ਉਹ ਆਪਾਂ ਬੈਠ ਕੇ ਹੱਲ ਕਰ ਲੈਣਾ। ਪਰ ਉਹ ਕਰਦੇ ਵੀ ਕੋਈ ਗੱਲ ਨਹੀਂ, ਸਰਕਾਰ ਸਾਡੀ ਹੈ, ਸਾਡਾ ਹੀ ਹੈ ਜੋ ਕੁਝ ਹੈ।
ਇਹ ਝਗੜਾ ਕਦੋਂ ਤੋਂ ਚੱਲ ਰਿਹਾ?
ਇਹ ਜੀ 3 ਸਾਲ ਹੋ ਗਏ ਜੀ। ਪਹਿਲਾਂ ਇੱਕ ਬੰਦਾ ਇਹ ਖਾਲੇ ਦੇ ਚੱਕਰ ਵਿੱਚ ਮਾਰਿਆ ਜੀ ਉਹਨਾਂ ਨੇ, ਤੇ ਉਹ ਬੰਦੇ ਬਾਹਰ ਆ ਗਏ ਜੀ, ਕੁਝ ਬੰਦੇ ਫਰਾਰ ਨੇ। ਪੁਲਿਸ ਕਹਿੰਦੀ ਹੈ ਫੜ ਲੈਂਦੇ ਆ, ਪੁਲਿਸ ਕੀ ਨਹੀਂ ਕਰ ਸਕਦੀ ਜੀ, ਪੁਲਿਸ ਸਾਰਾ ਕੁਝ ਕਰ ਸਕਦੀ ਹੈ, ਪਰ ਪੁਲਿਸ ਨੇ ਅਰੈਸਟ ਕੋਈ ਬੰਦਾ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਬੰਦੇ ਸ਼ਰੇਆਮ ਹੈ। ਕੱਲ ਦੇਖੋ ਸਾਡਾ ਰਾਤ ਝਗੜਾ ਹੋਇਆ ਜੀ, ਅਸੀਂ ਬੰਦੇ ਅਰੈਸਟ ਕੀਤੇ, ਉਹਨਾਂ ਨੂੰ ਫੜ ਲਿਆ। ਆ ਮੇਰੇ ਕੋਲ ਨੰਬਰ ਹੈ ਜੀ, ਤੁਹਾਨੂੰ ਮੈਂ ਨੰਬਰ ਸ਼ੋਅ ਕਰ ਦਿੰਦਾ ਜੀ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਹੈ ਤੇ ਪੁਲਿਸ ਵਾਲੇ ਨੇ ਕਿਸੇ ਨੇ ਬੰਦਾ ਨਹੀਂ ਚੱਕਣ ਆਏ ਤੇ ਸਾਡੇ ਉਲਟਾ ਸੱਟਾਂ ਫੇਰ ਦੁਬਾਰਾ ਵੱਜ ਗਈਆਂ। ਦੱਸੋ ਜੀ, ਇਹ ਨਿਆਂ ਕਿੱਥੋਂ ਦਾ ਹੈਗਾ?
ਦੁਬਾਰਾ ਫਿਰ ਝਗੜਾ ਕੀਤਾ?
ਦੁਬਾਰਾ ਫੇਰ ਉਹਨਾਂ ਨੇ ਝਗੜਾ ਕਰ ਲਿਆ ਜੀ। ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਕੀ ਹੈ ਜੀ, ਉਹਨਾਂ ਬੰਦੇ ਅਰੈਸਟ ਕਰੋ, ਪਰਚੇ ਕਰੋ, ਸਾਡੇ ਹੱਥੋਂ ਫੜਾਓ। ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਬੰਦੇ, ਉਹਨਾਂ ਚਿਰ ਅਸੀਂ ਡੈੱਡ ਬੋਡੀ ਨਹੀਂ ਇੱਥੋਂ ਚੱਕਣੀ ਜੀ।
ਨਾਮ ਕੀ ਸੀ ਜਿਨ੍ਹਾਂ ਦੀ ਮੌਤ ਹੋਈ?
ਬੁੱਧ ਪ੍ਰਕਾਸ਼ ਸਿੰਘ।
ਪੰਜਾਬ ਸਰਕਾਰ ਮੁਰਦਾਬਾਦ!
45।
ਪੰਜਾਬ ਸਰਕਾਰ ਜੋ ਬੰਦਾ ਖਾ ਕੇ
ਇੱਕ ਬੱਚਾ ਜੀ, ਛੋਟਾ ਬੱਚਾ ਜੀ।
ਉਹਨਾਂ ਨੇ ਪਹਿਲੇ ਬੰਦੇ ਜਿਹੜੇ ਬੇਗੁਨਾਹ ਕੀਤੇ ਆ, ਉਹਨਾਂ ਨੇ ਬੰਦਾ ਤੇ ਮੇਰਾ ਭਰਾ ਮਾਰਤਾ। ਉਹ ਬੰਦੇ ਨੂੰ ਮਾਰਦਾ ਜਿਹੜੇ ਪੁਲਿਸ ਨੇ ਕੱਢ ਪੈਸੇ ਲੈ ਕੇ ਪੁਲਿਸ ਨੇ ਕੱਢ ਕੇ। ਮੇਰੇ ਚਾਚੇ ਦੇ ਬੰਦੇ ਤੋਂ ਆਇਆ, ਇੱਕ ਬੰਦਾ ਨਹੀਂ ਪਿਆ ਇੱਥੇ ਹੋਇਆ, ਬਾਹਰ ਤੁਰਿਆ ਫਿਰਦਾ। ਰੌਲਾ ਜੀ ਸਾਡੇ ਹੀ ਖੇਤ ਜਾ ਕੇ ਮੇਰੇ ਭਰਾ ਦੇ ਗਲ ਪੈ ਗਈ। ਮੈਂਬਰ ਸਰਪੰਚ ਸਾਰੇ ਨਾਲ।
ਕੋਈ ਪੁਲਿਸ ਕਾਰਵਾਈ, ਪੁਲਿਸ ਕੋਲ ਆ ਕੇ ਖੜੀ, 112 ਨੇ ਫੋਨ ਕੀਤਾ, ਪੁਲਿਸ ਕੋਲ ਖੜੀ, ਦੋ ਮੁਲਾਜ਼ਮ ਕੋਲ ਖੜੇ, ਉਹਨਾਂ ਨੇ ਕੁਛ ਨਹੀਂ ਕੀਤਾ। ਪਤਾ ਨਹੀਂ ਹੋਇਆ, ਨਹੀਂ ਹੋਇਆ, ਮੈਂ ਤਾਂ ਇੱਥੇ ਬੈਠਾ, ਮੇਰਾ ਦਿਮਾਗ ਹੀ ਫੇਲ ਹੋ ਗਿਆ। ਤੇ ਉਹਨੇ ਅਰੈਸਟ ਕੀਤਾ ਜਾਵੇ, ਜਿਹੜਾ ਟੋਟਲ ਸੰਦ ਸਾਰਾ ਪਹਿਲੇ ਉਹਨੂੰ ਲੈ ਜਾਣ ਫੜ ਕੇ। ਮੇਰਾ ਹੀ ਸਾਡੇ ਹੀ ਗੁਆਂਢੀ ਦਾ ਰੌਲਾ ਜੀ, ਸਾਡਾ ਕੇ ਧੱਕੇ ਨਾਲ ਖਾਲਾ ਢਾਂਦੇ ਪੱਕਾ।
ਅੱਛਾ ਜੀ।
ਮਨਜ਼ੂਰ ਹੋਇਆ ਹੋਇਆ ਜੀ।
ਅੱਛਾ।
ਤੇ ਆ ਕੇ ਅਸੀਂ ਰੋਕਿਆ, ਸਾਡੇ ਖੇਤ ਆ ਕੇ ਗਲ ਪਾ ਗਏ। ਦੂਜਾ ਪਾ ਕੇ ਪਿਆਰਾ ਸਿੰਘ, ਜੈ ਸਿੰਘ ਦੇ ਜੀ, ਉਹ ਰਸਤੇ ਨਾਲ ਪਹਿਲਾਂ ਵੀ ਬੰਦੇ ਕੱਢਤੇ ਬੇਗੁਨਾਹ ਕਰਕੇ, ਕਈ ਕਹਿੰਦੇ ਅਟੈਕ ਹੋ ਗਿਆ, ਫਲਾਨਾ ਹੋ ਗਿਆ, ਢਿਮਕਾਨਾ ਹੋ ਗਿਆ। ਸਮਾਜ ਹੁਣ ਮੇਰੇ ਨੇ ਉਹੀ ਪੁਲਿਸ ਕਰ ਲਈ ਹੈ। ਉਹ ਖੇਤ ਦੇ ਗੁਆਂਢੀ ਨੇ ਸਾਡੇ ਖੇਤ ਆ ਕੇ ਮਾਰ ਗਏ। ਅਸੀਂ ਚਾਹੁੰਦੇ ਹਾਂ ਉਹ ਪੁਲਿਸ ਗ੍ਰਿਫਤਾਰ ਕਰੇ, ਪਰ ਸਾਨੂੰ ਕਹਿ ਕੇ ਲਾਰਾ ਲਾ ਕੇ ਮੋੜ ਦਿੰਦੇ ਆ।
ਸਾਡਾ ਖਾਲੇ ਦਾ ਰੌਲਾ ਚੱਲੀ ਜਾਂਦਾ ਸੀ। ਪਹਿਲੇ ਸਾਡੇ ਚਾਚੇ ਜੀ ਦੀ ਮੌਤ ਹੋਈ, ਕਤਲ ਕੀਤਾ ਸੀਗਾ ਉਹਨਾਂ ਨੇ।
ਉਹ ਬੰਦੇ ਬਾਹਰ
ਉਹ ਬੰਦੇ ਬਾਹਰ ਆ ਗਏ, ਆਪੇ ਨਿਕਲ ਕੇ ਉਹਨਾਂ ਨੇ ਵੀ ਗਵਰਨਮੈਂਟ ਰਲ ਕੇ ਕੱਢ ਦਿੱਤੇ ਬਾਹਰ। ਹੁਣ ਉਹਨਾਂ ਨੇ ਇਹ ਕਿਹਾ ਸੀ ਰੋਕਣ ਪਈ ਤੁਸੀਂ, ਆਪਾਂ ਕੋਰਟ 'ਚ ਕੇਸ ਚੱਲੀ ਜਾਂਦਾ ਆਪਣਾ, ਬਈ ਤੁਸੀਂ ਨਾ ਖਾਲਾ ਪੱਟੋ। ਉਹਨਾਂ ਨੇ ਸਿੱਧੇ ਹੀ ਇਹਨੂੰ ਵੀ ਬਾਹਰ ਪਿੱਛੇ ਕਰ ਦਿੱਤਾ। ਉਹਦਾ ਕਾਰਨ ਇਹ ਸੀਗਾ, ਉਹ ਕਹਿੰਦੇ ਸੀ ਅਸੀਂ ਖਾਲਾ ਪੱਟਣਾ ਹੈਗਾ। ਤੇ ਇਹ ਸਾਡੇ ਗਏ ਸੀ ਚਾਰ ਪੰਜ ਬੰਦੇ ਵੀ ਨਾ ਕਰੀ ਆਪਾਂ ਖਾਲਾ ਨਹੀਂ ਪੱਟਣਾ। ਧਰਨਾ ਲਾਉਣ ਤੇ ਕਾਰਨ ਇਹ ਕਿ ਸਾਡੀ ਸੁਣਾਈ ਨਹੀਂ ਹੁੰਦੀ।
ਸੁਣਾਈ ਨਹੀਂ ਹੁੰਦੀ, ਬੰਦੇ ਇੰਨੇ ਨਾਲ ਖਾਲੇ ਬਾਹਰ
ਪੈਸੇ ਖਾ ਲੈਣ, ਸਾਨੂੰ ਉਹਨਾਂ ਨੇ ਕੋਈ ਸਾਡੀ ਸੁਣਵਾਈ ਪੁਲਿਸ ਵਾਲੇ ਨਹੀਂ ਕੀਤੀ, ਕੋਈ ਕਿਸੇ ਨੇ ਕੀਤੀ। ਫੈਸਲਾ ਇਹ ਹੈ ਵੀ ਉਹਨਾਂ ਨੂੰ ਉੱਤੇ ਪਰਚਾ ਹੋਵੇ।
ਖਤਰਾ ਹੀ ਖਤਰਾ। ਪਰਚਾ ਨਹੀਂ ਹੋਇਆ ਜੀ?
ਪਰਚਾ ਨਹੀਂ।
ਪੰਜਾਬ ਸਰਕਾਰ। ਸਾਡੀ ਸੁਣਾਈ ਨਹੀਂ ਹੋਈ, ਸਾਡੇ ਦੋ ਕਤਲ ਹੋ ਗਏ, ਸੁਣਾਈ ਨਹੀਂ ਹੋਈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਸਾਡੀਆਂ ਲਾਸ਼ਾਂ ਗਲੀ ਤੇ ਰੁਲਦੀਆਂ ਪਈਆਂ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰਿਸ਼ਵਤਖੋਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰਿਸ਼ਵਤਖੋਰ ਮੁਰਦਾਬਾਦ। ਸਾਡੇ ਦੋ ਕਤਲ ਹੋ ਗਏ, ਸਾਡੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਾਏ ਹਾਏ ਹਾਏ, ਕੋਈ ਨਹੀਂ ਕੰਮ ਹੁੰਦਾ ਤੇ ਕਤਲ ਹੋ ਗਿਆ ਸਾਡਾ।
ਪੁਲਿਸ ਵਾਲੇ।
ਸਾਡੀ ਸੁਣਾਈ ਨਹੀਂ ਹੁੰਦੀ। ਅੱਗੇ ਬੰਦਾ ਜਮਾਂ ਨਹੀਂ ਸੁਣਾਈ।